ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ, ਫੇਸਬੁੱਕ ਤੇ ਪੇਜ ਆਪਣਾ ਤੇ RK59 ਆਪਣਾ YouTube ਤੇ। ਕਿਹਾ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਸੀ, ਪੋਸਟਰ ਸ਼ੇਅਰ ਕੀਤਾ ਸੀਗਾ, Bathinda Dog Show ਹੈ 31 ਦਸੰਬਰ ਦਾ ਅੱਜ ਦਾ, ਤੇ ਆਪਾਂ ਪਹੁੰਚ ਚੁੱਕੇ ਆ। ਤੇ ਅੱਜ ਆਪਾਂ ਤੁਹਾਨੂੰ Puppy ਮਾਰਕੀਟ ਵੀ ਦਿਖਾਵਾਂਗੇ ਤੇ dog show ਦੇ ਵਿੱਚ ਵੀ ਦਿਖਾਵਾਂਗੇ। ਬਾਕੀ ਜਿਹੜੀ ਵੀ ਬਣਦੀ ਵੀਡੀਓ ਹੋਣਗੀਆਂ ਚੰਗੇ ਚੰਗੇ ਬੱਚਿਆਂ ਦੀਆਂ, ਉਹ ਵੀ ਦਿਖਾਵਾਂਗੇ। ਤੇ ਆਪਣੇ ਪੇਜ ਤੇ ਨਵੇਂ ਹੋ ਜਾਂ ਆਪਣੇ ਫੇਸਬੁੱਕ YouTube channel ਤੇ ਨਵੇਂ ਹੋ ਤਾਂ ਉਹਨੂੰ ਸਬਸਕ੍ਰਾਈਬ ਕਰੋ ਤੇ Follow ਕਰੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਦੱਸ ਹੀ ਚੁੱਕਿਆ ਸੀਗਾ ਵੀ ਆਪਾਂ Bathinda Dog Show ਤੇ ਪਹੁੰਚ ਚੁੱਕੇ ਹਾਂ ਤੇ ਬਾਕੀ ਤੁਹਾਨੂੰ ਮੈਂ ਦਿਖਾਣਾ, ਬਹੁਤ ਵਧੀਆ ਚਹਿਲ ਪਹਿਲ ਹੈ ਇੱਥੇ, ਠੀਕ ਹੈ। ਤੇ dog show ਦੇ ਵਿੱਚ ਅੰਦਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਠੀਕ ਹੈ ਜੀ। ਬਾਕੀ ਸਰ ਵੀ ਬਾਈ ਆਪਣਾ ਨਾਲ ਆਇਆ ਹੋਇਆ, ਤਾਂ ਤੁਸੀਂ ਚੈਨਲ ਨੂੰ ਮਨਰਾਜ ਬੁੱਲ ਤੇ, ਠੀਕ ਹੈ, YouTube ਤੇ। ਓਕੇ, ਤੁਹਾਨੂੰ ਪੋਸਟਰ ਦਿਖਾ ਰਿਹਾ ਬਾਈ ਜੀ, ਇਹ Bathinda Dog Show ਦਾ ਹੈ, ਠੀਕ ਹੈ, 31 ਦਸੰਬਰ ਜੀ, ਠੀਕ ਹੈ। ਬਾਕੀ ਦੇਖਦੇ ਹਾਂ ਆਪਾਂ ਅੱਗੇ dog ਦੀ ਐਕਟੀਵਿਟੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਤੁਸੀਂ ਦੱਸੋ।
ਆਈ ਗਏ dog show ਤੇ ਜਗਤਾਰ ਬਾਈ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਬਹੁਤ ਸੋਹਣੇ ਬੱਚੇ ਨੇਗੇ ਹਸਕੀ ਦੇ, ਤੁਸੀਂ ਦੇਖ ਹੀ ਸਕਦੇ ਹੋ। ਬਾਈ ਜੀ, ਆਈਜ਼ ਕਿਹੜੇ ਨੇ ਇਹਨਾਂ ਬੱਚਿਆਂ ਦੀ?
ਬਲੂ ਆਈਜ਼ ਹੈ ਵੀਰੇ।
ਬਲੂ ਆਈਜ਼ ਬੱਚੇ ਨੇਗੇ।
ਹਾਂਜੀ।
ਤੇ ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਚੌ ਚੌ ਤੇ ਹਸਕੀ ਵੀਰੇ।
ਚੌਂ ਚੌਂ ਦੇ ਹਸਕੀ ਦੇ ਵਿੱਚ।
ਹਾਂਜੀ।
ਤੇ ਬਾਈ ਜੀ, ਇਹਦੇ ਵਿੱਚ ਮੇਲ ਆ, ਫੀਮੇਲ ਆ, ਕੀ ਕੁਛ ਆ ਭਾਜੀ?
ਇਹ ਦੋਨੇ ਫੀਮੇਲ ਆ ਵੀਰੇ, ਬਲੂ ਕੋਟ ਚ।
ਦੋਨੇ ਫੀਮੇਲ ਆ। ਬੁੱਲੀ ਕੋਟ ਦੇ ਵਿੱਚ ਤੁਸੀਂ ਬੱਚੇ ਦੇਖ ਹੀ ਸਕਦੇ ਹੋ, ਇੱਕ ਗ੍ਰੇ ਵਾਈਟ ਆ, ਇੱਕ ਸਨੋ ਵਾਈਟ ਦੀ ਟਾਈਪ ਆ ਗਈ, ਠੀਕ ਹੈ ਨਾ।
ਸੁਣੋ ਬਾਈ।
ਤੇ ਬਾਕੀ ਬਾਈ ਜੀ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂ, ਡਿਲੀਵਰੀ ਕਰ ਦਾਂਗੇ।
ਡਿਲੀਵਰੀ ਆਲ ਓਵਰ ਇੰਡੀਆ ਕਰ ਦੇਣਗੇ ਬਾਈ ਜੀ, ਠੀਕ ਹੈ ਨਾ। ਤੇ ਬੱਚੇ ਹੁਣ ਤਿੰਨੇ ਫੀਮੇਲ ਨੇ ਬਾਈ ਜੀ?
ਉਹ ਮੇਲ ਆ ਵੀਰੇ।
ਉਹ ਮੇਲ ਹੈ, ਗ੍ਰੇ ਵਾਈਟ ਦੇ ਵਿੱਚ ਬਾਈ ਜੀ ਮੇਲ ਹੈ, ਬਲੂ ਆਈਜ਼ ਦੇ ਵਿੱਚ ਬੱਚੇ ਨੇਗੇ। ਤੇ ਭਾਜੀ, ਮੇਲ ਤੇ ਫੀਮੇਲ ਦਾ ਕੀ ਕੀ ਪ੍ਰਾਈਸ ਹੈ?
15,000 ਰੁਪਇਆ ਪ੍ਰਾਈਸ ਹੈ ਮੇਲ ਦਾ।
ਮੇਲ ਦਾ? ਫੀਮੇਲ ਦਾ ਜੀ?
ਫੀਮੇਲ ਵੀ ਸੇਮ ਹੀ ਰੇਟ।
ਸੇਮ ਹੀ ਜੀ। ਤੇ ਬਾਈ ਜੀ, ਆਪਣੀ ਚੌਂ ਚੌਂ ਦੇ ਵੀ Puppy ਮਿਲ ਜਾਂਦੇ ਨੇਗੇ?
ਹਾਂ, ਚੌ ਚੌ ਦੀ Puppy ਆਪਣੇ ਕੋਲ।
ਤੇ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਆਪਣਾ ਪਿੰਡ ਤਿਉਣਾ ਵੀਰ ਜੀ।
ਬਾਈ ਜੀ, ਆਪਣਾ ਮੋਬਾਈਲ ਨੰਬਰ?
98720 972।
ਠੀਕ ਹੈ ਜੀ। ਬਾਈ ਜੀ ਦਾ ਨਾ ਥੱਲੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ ਦੀ ਲੋਕੇਸ਼ਨ ਨੀਅਰ ਬਠਿੰਡਾ ਪੈ ਜਾਂਦੀ ਹੈ ਤੇ ਬਾਈ ਜੀ ਦੇ ਨਾਲ ਹਸਕੀ ਤੇ ਚੌਂ ਚੌਂ ਦੀ ਹੋਮ ਬਰੀਡਿੰਗ ਹੈ, ਤਾਂ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਜਗਤਾਰ ਬਾਈ ਜੀ, ਧੰਨਵਾਦ ਜੀ।
ਓਕੇ ਵੀਰ, ਓਕੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਆਈ ਗਏ dog show ਤੇ?
ਹਾਂਜੀ।
ਹੋਰ ਸਰ ਵੀ ਬਾਈ, ਹੋਰ ਲਾਡੀ ਬਾਈ?
ਠੀਕ ਆ ਵੀਰੇ, ਵਧੀਆ ਵਧੀਆ ਬਾਈ, ਵਧੀਆ।
ਦੇਖੋ ਬਾਈ ਜੀ, ਮੈਂ ਨਾ ਬਾਈ ਆਪਣੀ ਏਰੀਆ ਦੇ ਨੇਗੇ, ਠੀਕ ਹੈ ਨਾ। ਇੱਕ ਬਾਈ ਆਪਣਾ ਸਰਬੀ ਆ ਤੇ ਇੱਕ ਬਾਈ ਆਪਣਾ ਲਾਡੀ ਆ। ਲਾਡੀ ਬਾਈ ਨਾ ਪੱਗ ਦੇ ਬੱਚੇ ਲੈ ਕੇ ਆਇਆ ਸੀਗਾ, ਬਹੁਤ ਅੱਛੀ ਕੁਆਲਿਟੀ ਦੇ। ਭਾਜੀ, ਦੋ ਮੇਲ ਹੀ ਨੇ?
ਹਾਂਜੀ, ਮੇਲ ਨੇ, ਫੀਮੇਲਾਂ ਵੀ ਹੈਗੀਆਂ ਨੇ ਆਪਣੇ ਕੋਲ।
ਠੀਕ ਹੈ ਨਾ, ਫੀਮੇਲ ਵੀ ਹੈਗੇ ਨੇ। ਭਾਜੀ, ਕੀ ਪ੍ਰਾਈਸ ਹੈ ਤੇ ਕੀ ਉਹਦੇ ਵਿੱਚ ਹੈ, ਤੇ ਮੈਨੂੰ ਐ ਦੱਸ ਦਿਓ, ਆਲ ਬਰੀਡ ਦੇ ਵਿੱਚ ਆਪਣਾ ਕੰਮ ਹੈ ਜੀ?
ਹਾਂਜੀ ਹਾਂਜੀ, ਵੈਸੇ ਤਾਂ ਆਪਣਾ ਆਲ ਬਰੀਡ ਦਾ ਕੰਮ ਆ, ਵੈਸੇ ਸ਼ਿਟਜ਼ੂ ਦਾ ਸਪੈਸ਼ਲ ਕੰਮ ਆ ਆਪਣਾ।
ਸਪੈਸ਼ਲ ਸਿਟਜੂ ਦਾ,
ਆਪਣੇ ਲਵੇ ਜੈਡ ਬਲੈਕ ਸ਼ਿਟਜ਼ੂ ਸਟੱਡ ਵੀ ਹੈਗਾ, ਬੱਚੇ ਵੀ ਮਿਲ ਜਾਂਦੇ ਨੇ ਤੇ ਸ਼ਿਟਜ਼ੂ ਦੇ ਬੱਚੇ ਹਰ ਟਾਈਮ ਹੁੰਦੇ ਨੇ ਆਪਣੇ।
ਠੀਕ ਹੈ, ਅਵੇਲੇਬਲ ਹੁੰਦੇ ਨੇ ਤੇ ਸਟੱਡ ਸਰਵਿਸ ਵੀ ਆਪਣੀ।
ਹਾਂਜੀ ਹਾਂਜੀ।
ਤੇ ਬੱਚੇ ਭਾਜੀ ਘੁਮਾ ਕੇ ਦਿਖਾ ਦਿਓ।
ਕੀ ਪ੍ਰਾਈਸ ਹੈ ਤੇ ਕੀ ਏਜ ਹੈ ਭਾਜੀ ਬੱਚਿਆਂ ਦੀ? ਤੇ ਬੱਚੇ ਨਾ full under nose apple head ਦੇ ਬੱਚੇ ਨੇਗੇ, ਤੁਸੀਂ ਦੇਖ ਹੀ ਸਕਦੇ ਹੋ।
ਇਹ ਜਿਹਨੇ 32 ਡੇਜ਼ ਆ ਜੀ।
ਠੀਕ ਹੈ ਜੀ। ਤੇ ਪ੍ਰਾਈਸ ਜੀ?
ਪ੍ਰਾਈਸ ਇਹਨਾਂ ਦਾ 8000 ਰੁਪਏ।
8000 ਰੁਪਏ ਮੇਲ ਦਾ।
ਹਾਂਜੀ।
ਠੀਕ ਹੈ, ਫੀਮੇਲ ਦਾ ਭਾਜੀ?
ਫੀਮੇਲ ਦਾ 6000।
6000 ਰੁਪਏ। ਤੇ ਬਾਕੀ ਬਾਈ ਜੀ ਆਹ ਲੈਬਰੇ ਦਾ ਬੱਚਾ ਸਰਵੀ ਬਾਈ ਜੀ, ਕੀ ਇਹਦਾ ਪ੍ਰਾਈਸ ਹੈ ਜੀ, ਕੀ ਏਜ ਹੈ ਜੀ?
ਇਹਦਾ ਵੀਰੇ 7000 ਰੁਪਏ ਪ੍ਰਾਈਸ ਆ।
7000 ਰੁਪਏ।
ਹਾਂਜੀ ਹਾਂ।
ਤੇ ਭਾਜੀ ਆਪਣੇ ਆਲ ਕਲਰ ਦੇ ਬੱਚੇ ਮਿਲ ਜਾਂਦੇ ਨੇ ਲੈਬਰੇ ਦੇ ਵਿੱਚ?
ਹਾਂਜੀ ਹਾਂਜੀ, ਮਿਲ ਜਾਂਦੇ ਵੀਰੇ।
ਤੇ ਬਾਈ ਜੀ ਆਪਣਾ ਸਪੈਸ਼ਲਟੀ ਆਪਣੇ ਅਮਰੀਕਨ ਬੁੱਲੀ ਦੇ ਵਿੱਚ ਤੇ ਆਪਣੀ ਸਟੱਡ ਸਰਵਿਸ ਵੀ ਹੈ।
ਸਪੈਸ਼ਲਟੀ ਆਪਣੀ ਵੀਰੇ ਅਮਰੀਕਨ ਬੁਲੀ ਆ। ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਆਪਣੀ ਲੋਕੇਸ਼ਨ ਧੂਰੀ ਦੇ ਨੀਅਰ ਹੀ ਪੈ ਜਾਂਦੇ ਨਾ?
ਹਾਂਜੀ ਹਾਂਜੀ, ਧੂਰੀ ਪੈਂਦੀ ਹੈ।
ਆਪਣੀ ਬਾਈ ਸੰਗਰੂਰ ਦੇ ਲਵੇ ਹਨਾ?
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਬਾਈ ਹੋਰੀ ਖੜੇ ਸੀ, ਇਕੱਠੇ ਖੜੇ ਸੀ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕੀਤੀ ਜਾਵੇ। ਭਾਜੀ ਬੱਚਾ ਘੁਮਾ ਕੇ ਦਿਖਾ ਦਿਓ। ਬੱਚਾ ਦੇਖੋ ਭਾਜੀ, ਲੈਬਰੇ ਦਾ ਬੱਚਾ ਆ। ਨਾਰਮਲ ਭਾਈ ਨੇ ਜਾਇਜ਼ ਦੀ ਕੁਆਲਿਟੀ ਹੈਗੀ ਆ, ਉਹੋ ਜਿਹਾ ਹੀ ਰੇਟ ਮੰਗਿਆ ਆ, ਕੋਈ ਜ਼ਿਆਦਾ ਹਾਈਐਸਟ ਰੇਟ ਨਹੀਂ ਮੰਗਿਆ ਹੋਇਆ ਬਾਈ ਨੇ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆਪਾਂ, ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ। ਠੀਕ ਆ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਲਾਡੀ ਬਾਈ।
8872945429।
ਠੀਕ ਹੈ। ਤੇ ਨੀਚੇ ਵੀਡੀਓ ਤੇ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਦਾ, ਦੂਜੇ ਬਾਈ ਸਰਬੀ ਦਾ ਵੀ।
86999 47006।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਬਾਕੀ ਬਾਈ ਦਾ ਕਾਲਿੰਗ ਨੰਬਰ ਹੈ ਤੇ WhatsApp number ਦੱਸ ਦਿਓ ਵੀਰੇ।
95929 07974।
ਠੀਕ ਹੈ ਜੀ। ਠੀਕ ਹੈ। ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਆਪਣਾ, ਸਪੈਸ਼ਲਟੀ ਅਮਰੀਕਨ ਬੁੱਲੀ ਦੀ ਸਟੱਡ ਸਰਵਿਸ ਵੀ ਹੈ, ਅਮਰੀਕਨ ਬੁੱਲੀ ਦੇ ਸਪੈਸ਼ਲ ਹੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਾਈ ਜੀ ਦਾ ਸਿਟਜੂ ਦੇ ਵਿੱਚ ਕੰਮ ਹੈ ਤੇ ਬਾਈ ਜੀ ਦਾ ਸਟੱਡ ਸਰਵਿਸ ਵੀ ਹੈ ਉਹਦੀ। ਬਾਈ ਕੀ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਨੀਚੇ ਵੀਡੀਓ ਦਾ ਬਾਈ ਜੀ ਦੇ ਨੰਬਰ ਚੱਲਦੇ ਰਹਿਣਗੇ ਦੋਨੇ ਬਾਈਆਂ ਦੇ, ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਬਾਈ ਜੀ ਇੱਕ ਮੈਂ ਗੱਲ ਹੋਰ ਪੁੱਛਾਂ ਵੀ ਆਪਣਾ ਕੋਈ ਸਬਸਕ੍ਰਾਈਬਰ ਆਉਂਦਾ YouTube ਤੋਂ ਜਾਂ Facebook ਤੋਂ ਤਾਂ ਉਹਨੂੰ ਕੋਈ ਮਾਣ ਤਾਣ ਵੀਰੇ?
ਹਾਂਜੀ, ਮਾਨਤਾ ਹੋ ਜੂਗਾ ਜੀ।
ਮਾਨਦਾਨ ਹੋ ਜਾਊਗਾ?
ਹਾਂਜੀ ਹਾਂ ਵੀਰੇ, ਜ਼ਰੂਰ ਹੋਊਗਾ।
ਠੀਕ ਹੈ ਵੀਰੇ, ਫਿਰ ਓਕੇ ਭਾਜੀ, thank you.
ਹਾਂਜੀ, Okay ਵੀਰੇ, thank you.
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਈ, ਠੀਕ ਠਾਕ ਵਧੀਆ।
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ, ਅੱਜ ਨਾ ਬੱਚੇ ਨੇਗੇ ਬਾਈ ਜੀ ਉਹਨਾਂ ਨਾਲ ਅੱਗੇ ਨਾ ਟੌਏ ਦੇ ਵਿੱਚ ਬਾਈ ਦੇ ਲਵੇ ਬੱਚੇ ਹੁੰਦੇ ਨੇਗੇ, ਅੱਜ dog show ਦੇ ਵਿੱਚ ਆਏ ਨੇ ਜਰਮਨ ਦੇ ਡਬਲ ਕੋਟ ਦੇ ਬੱਚੇ। ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਬਾਈ ਜੀ ਨੇ ਸਿੰਗਲ ਸਿੰਗਲ ਬੱਚਾ ਚੱਕਿਆ ਹੋਇਆ, ਤਕਰੀਬਨ 40 ਜਾਂ 45 ਡੇਜ਼ ਬੱਚੇ ਨੇਗੇ। ਬਾਈ ਜੀ ਬੱਚੇ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਕੁਆਲਿਟੀ ਦੱਸਦੀ ਆ, ਕੋਟ ਦੇਖੋ ਬਾਈ ਜੀ। ਬਾਈ ਜੀ ਹੱਥ ਫੇਰ ਕੇ ਦਿਖਾਈ ਥੋੜਾ, ਕੋਟ ਦੇਖੋ ਕੁਆਲਿਟੀ ਦੇ ਵਿੱਚ ਬੱਚਾ। ਭਾਜੀ ਕੀ ਕੁਛ ਹੈ ਤੇ ਕੀ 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 ਡਿਮਾਂਡ ਹੈ ਆਪਣੀ?
ਇਹ ਵੀਰੇ ਇੱਕ ਮੇਲ ਆ, ਇੱਕ ਫੀਮੇਲ ਆ।
ਠੀਕ ਹੈ ਭਾਜੀ, ਕੀ ਡਿਮਾਂਡ ਹੈ ਜੀ?
ਮੇਲ ਹੈਗਾ 20,000 ਦਾ ਜੀ ਤੇ ਫੀਮੇਲ 15 ਦੀ।
ਠੀਕ ਹੈ ਜੀ। ਫੀਮੇਲ 15 ਦੀ।
ਹਾਂਜੀ ਵੀਰੇ।
ਇਹ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਨਾ?
ਹਾਂਜੀ ਵੀਰੇ।
ਬਾਈ ਜੀ ਦੀ ਨਾ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਫੀਮੇਲ ਤੇ ਮੇਲ ਦਾ ਪ੍ਰਾਈਸ ਦੱਸ ਦਿੱਤਾ। ਫਿਲਹਾਲ ਬਾਈ ਜੀ ਲਵੇ ਆ ਦੋ ਬੱਚੇ ਨੇਗੇ ਤੇ ਬਾਈ ਜੀ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ। ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਬਾਈ ਜੀ ਆਪਣਾ?
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਸਪੈਸ਼ਲੀ ਆਪਣਾ ਟਵਾਈ ਦੇ ਵਿੱਚ ਆ ਹਨਾ?
ਸਪੈਸ਼ਲ ਵੀਰੇ ਟਵਾਈ ਚ।
ਟਵਾਈ ਕਲਚਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ ਦੀ ਲੋਕੇਸ਼ਨ ਕੀ ਪੈ ਜਾਂਦੀ ਵੀਰੇ ਆਪਣੀ?
ਲੋਕੇਸ਼ਨ ਬਾਘਾ ਪੁਰਾਣਾ ਵੀਰੇ।
ਬਾਘਾ ਪੁਰਾਣਾ ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ। ਤੁਸੀਂ ਆਪਣਾ ਤਾਂ ਮੇਰੀ ਵੀਡੀਓ ਦੇ ਵਿੱਚ ਪਹਿਲਾਂ ਵੀ ਬਾਈ ਜੀ ਨੂੰ ਦੇਖ ਚੁੱਕੇ ਹੋਵੋਗੇ, ਤਾਂ ਮੈਨੂੰ ਇਹੀ ਹੁੰਦਾ ਵੀ ਜਿਹੜੀ ਕੁਆਲਿਟੀ ਦੇ Puppy ਦੇਖਣ ਤਾਂ ਆਪਾਂ ਦਿਖਾਏ ਜਾਣ, ਠੀਕ ਹੈ ਨਾ? ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
98720 84298।
ਠੀਕ ਹੈ ਵੀਰੇ, ਆਪਣਾ ਨੰਬਰ ਜੀ?
85598402।
ਠੀਕ ਹੈ ਨਾ? ਤੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ, ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ।
ਬਾਈ ਜੀ ਮੈਂ ਵੀਡੀਓ ਬਣਾਈ ਸੀ ਜਰਮਨ ਦੀ, ਤੇ ਨਾ ਆਪਣਾ ਇੱਕ ਸਬਸਕ੍ਰਾਈਬਰ ਵੀ ਕਹਿ ਲਈਏ, ਆਪਣਾ ਭਾਈ ਵੀ ਕਹਿ ਲਈਏ, ਉਹ ਮਿਲਿਆ ਸੀਗਾ, ਤਾਂ ਉਹ ਕਹਿਣ ਲੱਗ ਗਿਆ ਵੀਰੇ ਮੇਰੀ ਵੀ ਮੈਂ ਕੁਝ ਫੀਡਬੈਕ ਦੇਣਾ ਚਾਹੁੰਦਾ ਤੁਹਾਡੇ ਚੈਨਲ ਬਾਰੇ, ਤਾਂ ਮੈਂ ਉਹਦੇ ਬਾਰੇ ਬਾਈ ਜੀ ਦੇ ਨਾਲ ਗੱਲ ਕਰਦੇ ਆਪਾਂ। ਹੋਰ ਵੀਰੇ ਕਿਵੇਂ ਹੋ?
ਬਹੁਤ ਵਧੀਆ, ਬਹੁਤ ਵਧੀਆ। ਜਿੰਨੇ ਵੀ ਸਬਸਕ੍ਰਾਈਬਰ ਆ ਬਾਈ ਦੇ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਦੋਂ ਬਾਈ ਨੇ ਕੰਮ ਸਟਾਰਟ ਕੀਤਾ ਸੀ ਤੇ ਅਸੀਂ ਵੀ ਬਾਈ ਨੇ ਸਾਡੀ ਵੀਡੀਓ ਸ਼ੂਟ ਕੀਤੀ ਸੀਗੀ ਤੇ ਲੁਹਾਰੇ ਬਾਈ ਨੂੰ ਅਸੀਂ ਮਿਲੇ ਸੀਗੇ ਤੇ ਉਦੋਂ ਨਾ ਸਾਡਾ ਕੰਮ ਵੀ ਨਹੀਂ ਇੰਨਾ ਵਧੀਆ ਸੀਗਾ ਤੇ ਬਾਈ ਨੇ ਸਾਡੀਆਂ ਵੀਡੀਓ ਕੀਤੀਆਂ। ਸਾਡਾ ਅੱਜ ਜਿਹੜਾ ਕੰਮ ਆ ਉਹ ਵੀ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ। ਤੇ ਸਾਡੇ ਜਦੋਂ ਵੀ ਇਹ dog show ਤੇ ਬਾਈ ਨੂੰ ਮਿਲਦੇ ਆ ਤੇ ਬਾਈ ਸਾਡੀ ਵੀਡੀਓ ਸ਼ੂਟ ਕਰਦਾ ਤੇ ਸਾਡੇ Puppy ਬਹੁਤ ਵਧੀਆ ਰੇਟ ਤੇ ਮਿਲਦੇ ਆ, ਯਾਨੀ ਕਿ ਸੇਲ ਹੁੰਦੇ ਆ। ਤੇ ਬਾਈ ਦੀਆਂ ਵੀਡੀਓ ਦੇਖ ਕੇ ਸਾਨੂੰ ਕਈ ਬਰੀਡਾਂ ਬਾਰੇ ਪਤਾ ਵੀ ਨਹੀਂ ਸੀਗਾ ਤੇ ਜਿਹੜੀਆਂ ਬਾਈ ਦੀਆਂ ਵੀਡੀਓ ਦੇਖ ਕੇ ਸਾਨੂੰ ਵੀ ਉਹ dogs ਦੇ ਬਾਰੇ ਸਾਨੂੰ ਪਤਾ ਲੱਗਾ, ਨੌਲੇਜ ਮਿਲੀ ਆ। ਤੇ ਜਿੰਨੇ ਵੀ ਬਾਈ ਦੀਆਂ ਵੀਡੀਓ ਦੇਖਦੇ ਆ, ਨਾਲ ਤਾਂ ਬਾਈ ਦਾ ਚੈਨਲ ਸਬਸਕ੍ਰਾਈਬ ਕਰ ਲਓ ਵੀ ਬਹੁਤ ਵਧੀਆ ਜੈਨੂਅਲ ਬਾਈ ਵੀਡੀਓ ਪਾਉਂਦਾ ਤੇ ਬਹੁਤ ਹੀ ਜਾਣਕਾਰੀ ਵਾਲੀਆਂ। ਤੇ ਬਾਕੀ ਰਵੀ ਬਾਈ ਬਾਰੇ ਜੇ ਗੱਲ ਕਰ ਲਈਏ ਤਾਂ ਬਹੁਤ ਹੀ ਘੈਂਟ ਬੰਦਾ, ਬਹੁਤ ਵਧੀਆ ਇਨਸਾਨ ਆ ਜੀ। ਤੇ ਇੰਨੀਆਂ ਗੱਲਾਂ ਕਰੀਆਂ, ਬਹੁਤ ਬਹੁਤ ਧੰਨਵਾਦ ਬਾਈ ਜੀ ਦਾ ਜੀ।
ਓਕੇ ਵੀਰੇ, thank you ਤੁਹਾਡਾ ਨਾ ਮੇਰੇ ਚੈਨਲ ਪ੍ਰਤੀ ਜਾਂ ਮੇਰੇ ਪ੍ਰਤੀ ਦੱਸਣ ਬਾਰੇ। ਚਲੋ ਮੈਨੂੰ ਕੋਈ ਉਹ ਨਹੀਂ ਹੈਗਾ ਵੀ ਚਲੋ ਅੱਜ ਨੂੰ ਮੇਰਾ ਇੱਕ ਸਬਸਕ੍ਰਾਈਬਰ ਵੀ ਆ, ਭਾਈ ਵੀ ਆ, ਤਾਂ ਮੇਰੇ ਬਾਰੇ ਫੀਡਬੈਕ ਦੇ ਰਿਹਾ, ਤਾਂ ਕਿਸੇ ਨਾ ਕੁਛ ਕਹਿੰਦੇ ਨਹੀਂ ਬੰਦੇ ਨੂੰ ਆਪਣੇ ਆਪ ਨੂੰ ਆਪਣੀ ਕਮੀਆਂ ਨਹੀਂ ਦਿਖਦੀਆਂ ਹੁੰਦੀਆਂ ਜਾਂ ਅੱਛਾ ਆਪਾਂ ਨਹੀਂ ਦਿਖਦਾ ਹੁੰਦਾ, ਉਹ ਦੂਸਰਾ ਬੰਦਾ ਹੀ ਦਿਖਾ ਸਕਦਾ ਹੈ।
ਮੇਨ ਗੱਲ ਤਾਂ ਇਹ ਆ ਬਾਈ ਯਾਰ ਕਿ ਅਸੀਂ ਨਾ ਬਥੇਰੇ ਜਿੰਨੇ ਵੀ ਯੂਟਿਊਬਰ ਆ, ਚੱਲ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ, ਪਰ ਨਾ ਕਈ ਵਾਰੀ ਚੀਜ਼ ਬੰਦੇ ਦੀ ਹੁੰਦੀ ਆ, ਚੱਲ ਆਪਾਂ ਮਾੜਾ ਹੀ ਸਾਰੀਆਂ ਵਧੀਆ 5 ਜਾਂ 6000 ਵਾਲੀ, ਪਰ ਜਿਹੜੇ ਵੀਡੀਓ ਬਣਾਉਣ ਵਾਲੇ ਉਹੀ ਕਹਿ ਦਿੰਦੇ ਆ ਬਈ ਇਹ ਤੇਰੀ ਚੀਜ਼ ਤਾਂ 10,000 ਆਈ, 10,000 ਹੀ ਕਹਦੇ।
ਹਾਂਜੀ
ਉਹਦੇ ਉਹ ਚੀਜ਼ ਨਾਲ ਨਾਲੇ ਤਾਂ ਬੰਦਾ ਸਬਸਕ੍ਰਾਈਬਰ ਟੁੱਟਦਾ ਬਈ। ਅਸੀਂ ਸਿੱਧੀ ਗੱਲ ਕਵਾਂਗੇ ਵੀ ਜੇ ਆਪਾਂ ਲੋਕਾਂ ਨੂੰ ਕੋਈ ਵਧੀਆ ਚੀਜ਼ ਦਿਖਾਵਾਂਗੇ, ਆਪਣੇ ਨਾਲ ਜੁੜਨਗੇ ਵੀ।
ਠੀਕ ਹੈ, ਹਾਂਜੀ ਹਾਂ,
ਤੇ ਆਪਾਂ ਜਿੰਨੇ ਵੀ ਯੂਟਿਊਬਰ ਵੀਰ ਆ ਉਹਨਾਂ ਸਾਰਿਆਂ ਨੂੰ ਇਹੀ ਕਹਾਂਗੇ ਵੀ ਜੈਨੂਅਨ ਚੀਜ਼ ਦਿਖਾਓ, ਜਿੰਨਾ ਕਿ ਕਿਸੇ ਦੀ ਜਾਨਵਰ ਆ ਜਾਂ ਹਨਾ ਮਾੜਾ ਨਹੀਂ ਕਹਿੰਦੇ, ਉਹਨੂੰ ਉਹਨਾਂ ਕੁ ਪ੍ਰਾਈਜ਼ ਮੰਗੋ। ਠੀਕ ਹੈ ਜੀ। ਤੇ ਇੰਨੀਆਂ ਗੱਲਾਂ ਕਰਨੀਆਂ, ਬਹੁਤ ਬਹੁਤ ਧੰਨਵਾਦ।
ਓਕੇ ਵੀਰੇ, ਧੰਨਵਾਦ, thank you ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ।
ਆਈ ਗਏ dog show ਤੇ?
ਹਾਂਜੀ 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 ਹਾਂਜੀ।
ਦੇਖੋ ਬਾਈ ਜੀ, ਮੈਂ ਕਲਚਰ ਦੇ ਬੱਚੇ ਦੀ ਨਾ ਕਾਫੀ ਰਿਕੁਆਇਰਮੈਂਟ ਆਉਂਦੀ ਰਹਿੰਦੀ ਹੈ, ਕਲਚਰ ਦੇ ਬੱਚੇ ਦਿਖਾਓ, ਕਲਚਰ ਦੇ ਦਿਖਾਓ।
ਹਾਂਜੀ
ਦੇਖੋ ਡੈਸ਼ ਹੋਣ ਦਾ ਬੱਚਾ ਵੀ ਹੈ, ਕਲਚਰ ਦਾ ਬੱਚਾ ਵੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਕੀ ਕੁਛ ਹੈ ਇਹ ਜੀ? ਮੇਲ ਹੈ, ਫੀਮੇਲ ਹੈ ਜੀ? ਕੀ ਪ੍ਰਾਈਸ ਹੈ ਇਹਦਾ?
ਅੱਛਾ, ਇਹ ਫੀਮੇਲ ਹੈ ਜੀ।
ਫੀਮੇਲ ਹੈ ਜੀ, ਕੀ ਪ੍ਰਾਈਸ ਜੀ?
ਹਾਂਜੀ, ਇਹਦਾ 7000 ਹੈ ਜੀ।
7000 ਰੁਪਿਆ। ਆ ਬਾਈ ਜੀ ਮੇਲ ਹੈ ਜੀ, ਤੇ ਕੀ ਪ੍ਰਾਈਸ ਜੀ?
ਹਾਂਜੀ,
ਇਹ 9000 ਰੁਪਇਆ ਜੀ।
9000 ਰੁਪਏ। ਭਾਜੀ ਇੱਧਰ ਡੈਸ਼ ਹੋਣ ਦਾ ਬੱਚਾ ਦੇਖ ਹੀ ਸਕਦੇ ਹੋ, ਫੀਮੇਲ ਹੈ ਜੀ। ਦੇਖੋ ਬਾਕੀ ਬੱਚੇ ਲੈ ਕੇ ਆਏ ਸੀ ਬਾਈ ਜੀ, ਉਹ ਸੇਲ ਹੋ ਗਏ, ਠੀਕ ਹੈ ਨਾ।
ਉਹ ਸੇਲ ਹੋ ਗਈ ਜੀ। ਹਾਂਜੀ
ਦੇਖੋ ਬਾਈ ਜੀ ਇਹ ਆਉਂਦਾ ਵੀ ਅਲੱਗ-ਅਲੱਗ ਸਿਟੀਆਂ ਦੇ ਵਿੱਚ ਨਾ, ਜਿਵੇਂ ਹੁਣ Bathinda Dog Show ਦੇ ਵਿੱਚ ਸ਼ੋਅ ਹੈ, ਤਾਂ ਇੱਥੇ ਛੋਟੀ ਛੋਟੀ ਫੈਮਲੀਆਂ ਨੇ, ਤਾਂ ਉਹ dog ਦੇ ਲੈਣ ਦੇ ਵਿੱਚ ਇੰਟਰਸਟ ਰੱਖਦੇ ਨੇਗੇ, ਤਾਂ dog ਦੀ ਸੇਲ ਪਰਚੇਜ ਹੁੰਦੀ ਹੈ dog show ਦੇ ਵਿੱਚ।
ਹਾਂਜੀ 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 ਹਾਂਜੀ
ਆਪਾਂ ਇਹ ਕਹੀਏ ਵੀ dog ਦੇ ਵਿੱਚ, dog ਦੇ ਸ਼ੋਅ ਦੇ ਵਿੱਚ ਸੇਲ ਪਰਚੇਜ ਨਹੀਂ ਹੁੰਦੀ, ਹੁੰਦੀ ਹੈ।
ਹਾਂਜੀ
ਦੇਖੋ ਬਾਈ ਜੀ ਆਹ ਡੈਸ਼ ਆਊਟ ਦੇ ਫੀਮੇਲ ਦਾ ਕੀ ਪ੍ਰਾਈਸ ਸੀ? 3000 ਰੁਪਏ ਜੀ। ਤੇ ਬਾਕੀ ਆਪਣਾ ਬਾਈ ਜੀ ਆਲ ਬਰੀਡ ਦੇ ਵਿੱਚ ਕੰਮ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਹਾਂਜੀ।
783
7771003।
ਠੀਕ ਹੈ ਬਾਈ ਜੀ, ਨਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ ਤੇ ਥੱਲੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ, thank you ਬਾਈ ਜੀ। ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ ਦੀਪ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਆਈ ਗਏ dog show ਤੇ?
ਹਾਂਜੀ ਹਾਂਜੀ ਵੀਰ ਜੀ।
ਦੇਖੋ ਬਾਈ ਜੀ, ਆਪਣੇ ਸਬਸਕ੍ਰਾਈਬਰ ਬਹੁਤ ਡਿਮਾਂਡ ਕਰ ਰਹੇ ਸੀਗੇ ਵੀ ਗੋਲਡਨ ਰਿਟਰੀਵਰ ਦੇ ਬੱਚੇ ਦਿਖਾਓ। ਬਾਈ ਜੀ, ਬੱਚੇ ਘੁਮਾ ਕੇ ਦਿਖਾ ਦਿਓ ਬਾਈ ਜੀ। ਦੇਖੋ ਬਾਈ ਜੀ, ਪੂਰੀ ਵਧੀਆ ਸ਼ਾਰਟ ਟੇਲ ਦੇ ਵਿੱਚ ਤੇ ਮਜ਼ਲ ਵੀ ਸ਼ਾਰਟ ਹੈ ਤੇ ਈਅਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੇ ਈਅਰ ਨੇਗੇ ਬੱਚਿਆਂ ਦੇ। ਤੇ ਆਹ ਭਾਈ ਜੀ ਟੋਏ ਪਾਉਣ ਦੇ ਵਿੱਚ ਬੱਚੇ ਨੇ, ਦੇਖੋ ਇੱਕ ਬੱਚੇ ਦੀ ਏਜ ਥੋੜੀ ਵੱਧ ਹੈ, ਇੱਕ ਬੱਚਾ ਥੋੜਾ ਛੋਟਾ ਹੈ ਉਮਰ ਇਸ ਦਾ, ਉਹਦੇ ਵਾਸਤੇ ਤੁਹਾਨੂੰ ਫਰਕ ਡਿਫਰੈਂਟ ਦੱਸਣ ਵਾਸਤੇ ਹੀ ਬੱਚਾ ਪਿਆ, ਬਾਈ ਜੀ ਨੂੰ ਕਿਹਾ ਵੀ ਬੱਚਾ ਦਿਖਾਓ। ਤੇ ਆਹ ਬਾਕੀ ਆਹ ਦੇਖੋ ਬਾਈ ਜੀ ਬੱਚੇ, ਠੀਕ ਹੈ ਨਾ, ਬੱਚੇ ਘੁਮਾ ਕੇ ਦਿਖਾ ਦਿਓ ਬਾਈ ਜੀ। ਤੇ ਗੱਲ ਕਰਦੇ ਆ ਬਾਈ ਜੀ ਨਾਲ। ਬਾਈ ਜੀ, ਤੁਹਾਡਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਆਪਣਾ?
ਵੀਰੇ ਆਪਣਾ ਆਲ ਬਰੀਡ ਦੀ ਕੰਮ ਆ ਜੀ।
ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਆਪਣੀ ਭਾਜੀ?
ਲੋਕੇਸ਼ਨ ਆਪਣੇ ਖਾਸ ਲੁਧਿਆਣਾ ਸਰ ਪੈ ਜਾਂਦੀ ਹੈ ਜੀ।
ਖਾਸ ਲੁਧਿਆਣਾ ਜੀ।
ਬੱਚਾ ਜੀ ਜਿੱਥੇ ਵੀ ਕੋਈ ਕਸਟਮਰ ਲੈਂਦਾ ਆਪਣਾ ਜੀ, ਆਲ ਇੰਡੀਆ ਡਿਲੀਵਰੀ ਹੋ ਜਾਊਗਾ ਜੀ।
ਠੀਕ ਹੈ ਜੀ, ਆਲ ਇੰਡੀਆ ਬਾਈ ਦੀ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ ਨਾ। ਤੇ ਫਿਲਹਾਲ ਆਪਾਂ ਗੱਲ ਕਰਦੇ ਹਾਂ ਬੱਚਿਆਂ ਬਾਰੇ। ਤੇ ਬਾਈ ਜੀ, ਬੀਗਲ ਦੇ ਬੱਚਿਆਂ ਦਾ ਕੀ ਪ੍ਰਾਈਸ ਹੈ ਤੇ ਕੀ ਕੁਛ ਹੈ ਭਾਜੀ?
ਮੇਰਾ ਪੇਅਰ ਮੀਗਲ ਦਾ ਮਿਲ ਜੂਗਾ ਆਪਣਾ, ਮੇਲ ਮਿਲ ਜੂਗਾ 12,000 ਦਾ ਜੀ, ਫੀਮੇਲ ਆਪਣੇ 6000 ਦੀ ਮਿਲ ਜੂਗੀ।
ਠੀਕ ਹੈ ਜੀ, ਠੀਕ ਹੈ ਭਾਜੀ। ਤੇ ਭਾਜੀ ਆਹ ਟਵਾਈ ਦੇ ਵਿੱਚ ਬੱਚਾ ਭਾਜੀ,
ਦੁਬਾਰਾ 25,000 ਦਾ ਮੇਲ ਆ ਜੀ।
ਦੇਖੋ ਭਾਈ ਜੀ, ਬੱਚੇ ਦਾ ਨਾ ਹੇਅਰ ਦਾ ਬਹੁਤ, ਮੈਂ ਬੱਚਿਆਂ ਨੂੰ ਨਾ ਕਾਫੀ dog show ਦੇ ਵਿੱਚ
ਵੀਰੇ ਤੋਂ ਸਸਤੇ ਦਾ ਤੇ ਬਹੁਤ ਲੋਕ ਪਿਆ ਨੇ, ਬੱਚੇ ਦੀ ਕੁਆਲਿਟੀ ਦਾ ਬਹੁਤ ਫਰਕ ਹੁੰਦਾ। ਦੇਖੋ ਜੀ ਬੱਚੇ ਦੇ ਕਿੰਨੀ ਕੁਆਲਿਟੀ ਹੈ, ਇਹਦਾ ਮੁੱਲ ਆ ਜੀ, ਫੁੱਲ ਵਾਈਟ ਕਲਰ ਚ ਆ ਜੀ।
ਦੇਖੋ ਬਾਈ ਜੀ, ਮੈਂ ਨਾ ਉਹੀ ਦੇਖਣਾ ਕਹਿਣਾ ਚਾਹੁੰਦਾ ਆਪਣੇ ਕਸਟਮਰਾਂ ਨੂੰ, ਆਪਣੇ ਸਬਸਕ੍ਰਾਈਬਰਾਂ ਨੂੰ, ਆਪਣੇ ਫੋਲੋਵਰ ਨੂੰ ਵੀ ਤੁਸੀਂ ਬੱਚਾ ਦੇਖੋ ਕੁਆਲਿਟੀ ਦੇ ਵਿੱਚ। ਮੈਂ ਨਾ ਬੱਚਿਆਂ ਨੂੰ ਹੱਥ ਨਹੀਂ ਲਾਉਂਦਾ ਹੁੰਦਾ dog show ਦੇ ਵਿੱਚ, ਕਿਉਂਕਿ ਹਰ ਇੱਕ ਬੱਚੇ ਤੇ ਕਈ ਵਾਰ ਕਦੇ ਕਦੇ ਹੱਥ ਲਾਉਂਦੇ ਆ, ਕਦੇ ਕਿਤੇ ਲਾਉਂਦੇ ਆ, ਤਾਂ ਉਹਨਾਂ ਕੋਈ ਪ੍ਰੋਬਲਮ ਨਾ ਆ ਜਾਵੇ। ਤੇ ਬਾਈ ਜੀ ਆਹ ਗੱਲ ਕਰਦੇ ਆ ਬਾਈ ਜੀ, ਆਹ ਬੱਚੇ ਬਾਈ ਜੀ
ਇਹ ਸਰ 20-20,000 ਦੇ ਮਿਲ ਜਾਣਗੇ ਜੀ।
20,000 ਦੇ ਭਾਜੀ।
ਹਾਂਜੀ ਹਾਂਜੀ। ਇਹ
ਭਾਜੀ ਇਹ ਮੇਲ ਫੀਮੇਲ ਇਹਦੇ ਵਿੱਚ ਕੀ ਫਰਕ ਹੈ?
ਮੇਲ ਮੇਲ।
ਮੇਲ,
ਮੇਲ ਹੈਗੇ, ਮੇਲ ਜਾਂ ਥੋੜਾ ਜ਼ਿਆਦਾ ਦਿਨ ਦਾ ਬੱਚਾ ਜੀ, 50 ਦਿਨ ਦਾ ਜੀ, ਇਹ 30 30 ਦਿਨਾਂ ਦੇ ਬੱਚੇ ਆ ਆਪਣੇ 40।
ਠੀਕ ਹੈ। ਤੇ ਭਾਜੀ ਇਹਦੀ ਏਜ ਦੱਸ ਦਿਓ।
ਇਹ ਸਰ ਆਪਣੇ 50 ਦਿਨਾਂ ਦਾ ਬੱਚਾ ਜੀ।
50 ਦਿਨਾਂ ਦਾ ਬੱਚਾ ਭਾਜੀ, ਤੁਸੀਂ ਬੱਚਾ ਦੇਖ ਹੀ ਸਕਦੇ ਹੋ ਭਾਜੀ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਬਾਕੀ ਭਾਜੀ ਆਪਣਾ ਆਲ ਇੰਡੀਆ ਡਿਲੀਵਰੀ ਹੈ।
ਆ ਜਿਹੜੇ ਡਿਲੀਵਰੀ ਹੈ ਸਰ
ਬਾਕੀ ਆਪਣਾ ਨੰਬਰ ਬੋਲ ਦਿਓ ਬਾਈ ਜੀ।
8288827209,
ਠੀਕ ਹੈ ਭਾਜੀ। ਬਾਕੀ ਬਾਈ ਜੀ ਪੰਜਾਬੀ 'ਚ ਵੀ ਨੰਬਰ ਬੋਲ ਸਕਦੇ ਹੋ ਆਪਣਾ।
8288828209 ਜੀ।
ਠੀਕ ਹੈ ਬਾਈ ਜੀ। ਨੀਚੇ ਨਾ ਵੀਡੀਓ ਦੇ ਬਾਈ ਜੀ ਦਾ ਨੰਬਰ ਚੱਲਦਾ ਰਹੂਗਾ। ਬਾਈ ਦੇ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ।
ਅਰੇ ਤੀਵਰੀ ਭਾਈ ਆਪਣੀ ਰਿਟੀਵਰ ਜੋੜਾ ਜੀ,
ਬਾਈ ਜੀ ਦੀ ਲੋਕੇਸ਼ਨ ਪੈ ਜਾਂਦੀ ਹੈ ਲੁਧਿਆਣਾ। ਤੇ ਬਾਕੀ ਬਾਈ ਜੀ ਦੇ ਲਵੇ ਨਾ ਰਿਟਰੀਵਰ ਦੇ ਬੱਚੇ ਵੀ ਨੇਗੇ ਬਾਈ ਜੀ। ਰਿਟਰੀਵਰ ਦੇ ਦੇਖੋ ਹੀ ਕੁਆਲਿਟੀ ਦੇਖੋ, ਬੱਚੇ ਘੁਮਾ ਕੇ ਦਿਖਾ ਦਿਓ ਭਾਜੀ।
ਫੀਮੇਲ ਮਿਲ ਜੂਗਾ। ਹਾਂਜੀ
ਭਾਜੀ ਮੇਲ ਫੀਮੇਲ?
ਸਰ 15,000 ਦਾ ਮੇਲ ਲੱਗ ਜੂਗਾ, 7,000 ਦੀ ਫੀਮੇਲ ਲੱਗ ਜੂਗੀ।
ਠੀਕ ਹੈ, ਠੀਕ ਹੈ ਭਾਜੀ, ਠੀਕ ਹੈ ਨਾ। ਬਾਈ ਜੀ ਲਵੇ ਇਸ ਟਾਈਮ ਬੱਚਾ ਜਿਹੜਾ ਫਿਲਹਾਲ ਸਟਾਕ ਸੀਗਾ ਗੋਲਡਨ ਰਿਟਰੀਵਰ, ਠੀਕ ਹੈ, ਬੀਗਲ ਤੇ toy pom ਦੇ ਵਿੱਚ।
ਬਾਕੀ ਵੀਰੇ ਕੋਈ ਵੀ ਆਪਣੇ ਚੈਨਲ ਦਾ ਆਪ ਕਾਲ ਕਰਕੇ ਕਨਫਰਮ ਕਰੂਗਾ, ਆਪਣਾ ਉਹਦਾ ਚੈਨਲ ਦਾ ਮਾਣ ਸਨਮਾਨ ਕਰਦਾ ਉਹਦਾ ਮਾਣ।
ਠੀਕ ਹੈ ਬਾਈ ਜੀ। ਨਾ ਬਾਈ ਜੀ ਨੇ ਆਪਣੇ ਆਪ ਹੀ ਕਹਿਤਾ ਵੀ ਜਿਹੜਾ ਵੀ ਤੁਹਾਡੇ ਚੈਨਲ ਤੋਂ ਆਊਗਾ, ਸਬਸਕ੍ਰਾਈਬਰ ਆਊਗਾ, ਤਾਂ ਆਪਾਂ ਉਹਨਾਂ ਮਾਣ ਆਦਰ ਵੀ ਕਰ ਦਾਂਗੇ। ਠੀਕ ਹੈ ਭਾਜੀ, ਓਕੇ, thank you ਭਾਜੀ।
ਹਾਂਜੀ ਹਾਂਜੀ, ਉਹ ਹੋ ਜੂਗਾ ਵੀਰੇ। ਹਾਂਜੀ, Thank you ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੱਡੇ ਬਾਈ, ਵਧੀਆ ਵਧੀਆ, ਠੀਕ ਠਾਕ।
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ ਬਾਈ।
ਦੇਖੋ ਬਠਿੰਡਾ ਦੇ ਵਿੱਚ dog show ਹੈ ਬਾਈ ਜੀ ਨਾ, ਇੱਕ ਯੂਨਿਕ ਯੂਨਿਕ ਜਿਹੇ ਕਲਰ ਦੇ ਵਿੱਚ ਬੱਚੇ ਮੈਂ ਦੇਖੇ, ਜਿਹੜਾ ਆਪਾਂ ਕਹਿ ਦਿੰਦੇ ਆ ਲੈਬਰੇ ਗੋਲਡਨ ਦੇ ਵਿੱਚ ਤੇ ਚਾਕਲੇਟ ਦੇ ਵਿੱਚ, ਸੌਰੀ, ਤੇ ਚਾਕਲੇਟ ਦੇ ਵਿੱਚ ਭਾਜੀ ਬੱਚਾ ਘੁਮਾ ਕੇ ਦਿਖਾ ਦਿਓ।
ਨਹੀਂ ਬਈ, ਇਹ ਚਾਕਲੇਟ ਕਲਰ ਹੈ,
ਬਹੁਤ ਚੰਗਾ ਬੱਚਾ, ਲਾਈਨ ਦਾ ਬੱਚਾ ਹੈ, ਤੁਸੀਂ ਦੇਖ ਹੀ ਸਕਦੇ ਹੋ।
ਇਹ ਬੌਬ ਲੈਂਦੇ ਆ ਬਾਈ।
ਬੌਬ ਲਾਈਨ ਦਾ ਬੱਚਾ ਭਾਜੀ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ। ਭਾਜੀ ਮੇਲ ਹੈ ਫੀਮੇਲ ਹੈ ਜੀ?
ਇਹ ਬਾਈ ਫੀਮੇਲ ਹੈ ਚਾਕਲੇਟ, ਬਲੈਕ ਮੇਲ ਹੈ ਬਾਈ।
ਬਲੈਕ ਮੇਲ ਹੈ ਭਾਜੀ, ਤੁਸੀਂ ਦੇਖ ਹੀ ਸਕਦੇ ਹੋ। ਭਾਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਜੀ?
ਆਲ ਬਰੀਡ ਬਾਈ। ਹਾਂਜੀ
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਆਲ ਇੰਡੀਆ ਹੀ ਡਿਲੀਵਰੀ ਹੈ ਬਾਈ, ਜਿਹੜੀ ਡਿਲੀਵਰੀ ਹੋਊਗੀ ਉਹ ਐਕਸਟਰਾ ਚਾਰਜ ਨਾਲ।
ਹਾਂਜੀ ਬਾਈ, ਐਕਸਟਰਾ ਚਾਰਜ ਹੈ ਬਾਈ। ਹਾਂਜੀ,
ਤੇ ਭਾਜੀ ਮੈਨੂੰ ਇਹ ਮੇਲ ਦਾ ਬਲੈਕ ਦਾ ਲੈਬਰੇ ਦਾ ਕੀ ਪ੍ਰਾਈਸ ਹੈ?
ਬਲੈਕ ਦਾ ਬਾਈ ਹੈਗਾ 12,000 ਰੁਪਇਆ ਬਾਈ।
ਠੀਕ ਹੈ, ਕੀ ਏਜ ਹੈ ਭਾਜੀ?
ਹਾਂਜੀ, ਇਹ ਆਪਣੇ 2 ਮੰਥ ਦੇ ਆ ਬਾਈ।
2 ਮੰਥ ਦੇ ਹੋ ਗਏ। ਤੇ ਫੀਮੇਲ ਭਾਜੀ ਆਹ ਚਾਕਲੇਟ ਜੀ, ਇਹਦਾ ਕੀ ਪ੍ਰਾਈਸ ਜੀ?
ਹਾਂਜੀ, ਚਾਕਲੇਟ ਫੀਮੇਲ ਹੈ ਜੀ। ਇਹਦਾ ਬਾਈ 11,000 ਰੁਪਇਆ ਬਾਈ।
11,000 ਰੁਪਏ। ਇਹ ਬੱਚਾ ਨਾ ਬਹੁਤ ਹੀ ਯੂਨਿਕ ਚੀਜ਼ ਹੈ ਜੀ, ਬਹੁਤ ਹੀ ਕੁਆਲਿਟੀ ਦੇ ਵਿੱਚ ਬੱਚਾ ਆ।
ਹਾਂਜੀ ਬਾਈ, ਇਹ ਫੁੱਲ ਟੌਪ ਕੁਆਲਿਟੀ ਹੈ ਬਾਈ ਯਾਰ, ਹੈਡ ਹੁੱਡ ਦੇਖੋ, ਚੈੱਕ ਕਰੋ ਨਾ।
ਹਾਂ, ਤੁਸੀਂ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
96537 ਬਾਈ 25911 ਬਾਈ।
ਠੀਕ ਹੈ ਬਾਈ ਜੀ। ਬਾਈ ਜੀ ਨਾ ਨੀਚੇ ਵੀਡੀਓ ਤੇ ਨੰਬਰ ਚੱਲਦਾ ਰਹੂਗਾ, ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਤਾਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ ਤੇ ਆਲ ਇੰਡੀਆ ਹੀ ਡਿਲੀਵਰੀ ਹੈ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਆਪਣਾ ਕੋਈ ਸਬਸਕ੍ਰਾਈਬਰ ਯੂਟਿਊਬਰਾਂ ਤੋਂ ਆਉਂਦਾ ਜਾਂ Facebook page ਤੋਂ ਫੋਲੋਵਰ ਆਉਂਦਾ ਆ ਤਾਂ ਉਹਦਾ ਮਾਨ ਤਾਨ ਹੋ ਜਾਊਗਾ?
ਹਾਂਜੀ ਬਾਈ, ਹਾਂਜੀ ਹਾਂਜੀ ਬਈ, ਪੂਰਾ ਬਈ ਫੁੱਲ ਮਾਨਤਾਨ ਕਰਾਂਗੇ ਬਾਈ ਵੱਲੋਂ।
ਠੀਕ ਹੈ ਬਾਈ ਜੀ, ਨਾ ਤੁਹਾਡਾ ਜਿੰਨਾ ਵੀ ਹੋ ਸਕੂਗਾ ਬਾਈ ਜੀ ਮਾਨ ਤਾਨ ਕਰ ਦੇਣਗੇ, ਠੀਕ ਹੈ। ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਨੀਚੇ ਵੀਡੀਓ।
ਆਫਰ ਕਰ ਦਾਂਗੇ ਬਈ 500 ਬਾਈ ਤੇਰੇ ਵੱਲੋਂ,
ਠੀਕ ਹੈ, ਦੇਖੋ ਬਾਈ ਜੀ, ਓਕੇ ਬਾਈ ਜੀ,
ਜਿਹੜਾ ਬਾਈ ਦਾ ਆਪਣਾ ਨਾਲ ਲਊਗਾ।
ਠੀਕ ਹੈ, ਓਕੇ ਵੀਰੇ।
ਓਕੇ ਵੱਡੇ ਬਾਈ, ਓਕੇ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ ਜੀ।
ਔਰ ਆਈ ਗਏ dog show ਤੇ?
ਹਾਂਜੀ ਹਾਂਜੀ
ਦੇਖੋ ਬਾਈ ਜੀ, ਸ਼ਿਡਜੂ ਦੇ ਬੱਚੇ ਆ ਤੇ ਕਲਚਰ ਪਮੇਰੀਅਨ ਮਿਕਸ ਹੈ ਬੱਚੇ ਜੀ, ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ
ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ। ਦੇਖੋ ਭਾਜੀ ਬੱਚਾ ਨਾ, ਇਹ ਮੌਸਮ ਹੁਣ ਥੋੜਾ ਠੰਡਾ ਹੋ ਚੁੱਕਿਆ ਤੇ ਤਾਂ ਹੀ ਬੱਚੇ ਨਾ ਨੀਚੇ ਬਾਈ ਜੀ ਨੇ ਕੰਬਲ ਕੁੰਬਲ ਲਾ ਕੇ ਬਾਈ ਜੀ ਪੂਰੇ ਸੈਟਿੰਗ ਨਾਲ ਰੱਖੇ ਹੋਏ ਨੇਗੇ। ਤੇ ਬਾਕੀ ਬਾਈ ਜੀ ਇਹ ਦੱਸ ਦਿਓ ਮੇਲ ਹੈ ਫੀਮੇਲ ਹੈ ਭਾਜੀ?
ਹਾਂਜੀ। ਵੀ ਇਹ ਮੇਲ ਆ ਜੀ, ਆ ਵੀ ਮੇਲ ਆ ਜੀ।
ਆ ਵੀ ਮੇਲ ਹੈ ਭਾਜੀ।
ਫੀਮੇਲ ਵੀ ਹੈਗੀ ਆ ਜੀ।
ਕੀ ਪ੍ਰਾਈਸ ਹੈ ਭਾਜੀ?
ਮੇਲ ਦਾ 4500 ਆ ਜੀ, ਫੀਮੇਲ ਦਾ 3500 ਜੀ।
4500। ਫੀਮੇਲ ਦਾ ਭਾਜੀ? ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਹਾਂਜੀ, ਆਹ ਬਰੀਡ ਦਾ ਕੰਮ ਆ ਜੀ,
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਤੇ ਫਿਲਹਾਲ ਬੱਚੇ ਬਾਈ ਜੀ ਲਵੇ ਆਪ ਪਏ ਸੀਗੇ ਸਟਾਕ ਦੇ ਵਿੱਚ, ਤੁਸੀਂ ਆ ਵੀ ਦੇਖ ਸਕਦੇ ਹੋ, ਬਾਕੀ ਸੇਲ ਹੋ ਚੁੱਕੇ ਨੇਗੇ।
ਬਾਕੀ ਸੇਲ ਹੋ ਗਏ ਜੀ।
ਤੇ ਆਪ ਸਿਰਜੂ ਦਾ ਬੱਚਾ ਇੱਕ ਤੇ ਮੇਲ ਹੈ। ਕੀ ਪ੍ਰਾਈਸ ਭਾਜੀ?
11,000 ਰੁਪਏ ਜੀ।
11,000 ਰੁਪਏ ਪ੍ਰਾਈਸ ਹੈ ਭਾਜੀ। ਤੇ ਭਾਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਆਪਣੀ ਰਾਏਕੋਟ ਜੀ।
ਰਾਏਕੋਟ ਖਾਸ, ਠੀਕ ਹੈ ਨਾ।
ਹਾਂਜੀ,
ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਜੀ ਦਾ ਕੰਟੈਕਟ ਨੰਬਰ ਪੁੱਛਦੇ ਆ। ਬਾਈ ਜੀ ਕੰਟੈਕਟ ਨੰਬਰ ਦੱਸ ਦਿਓ।
8872401302
ਠੀਕ ਹੈ, ਬਾਈ ਜੀ ਦਾ ਨੰਬਰ ਨੀਚੇ ਵੀਡੀਓ ਤੇ ਚੱਲਦਾ ਰਹੂਗਾ, ਬਾਈ ਜੀ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਜੀ ਆਪਣਾ ਨੰਬਰ ਜੀ, ਮੋਬਾਈਲ ਨੰਬਰ।
ਮੋਬਾਈਲ।
98553 27702।
ਠੀਕ ਹੈ, ਨੀਚੇ ਨਾ ਵੀਡੀਓ ਦੋਨੇ ਬਾਈ ਜੀ ਦਾ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ ਨਾ।
ਹਾਂਜੀ, okay ਓਕੇ ਜੀ, ਓਕੇ।
Thank you ਵੀਰੇ, ਓਕੇ।